ਉਸ ਜਿਹੜਾ ਹਰਿਆਵਲ ਦਸਤੇ ਨੂੰ, ਮਜ਼੍ਹਬੀ ਸਿੱਖ ਭਾਈਚਾਰੇ ਨੂੰ ਜਿਹੜਾ ਉਹਨਾਂ ਦਾ ਸਤਿਕਾਰ ਬਣਦਾ ਸੀਗਾ ਜਾਂ ਉਹਨਾਂ ਦਾ ਸਨਮਾਨ ਬਣਦਾ ਸੀਗਾ, ਉਹ ਨਹੀਂ ਦਿੱਤਾ ਗਿਆ।
ਮਤਲਬ ਧਾਰਮਿਕ ਨਾ ਹੀ ਧਾਰਮਿਕ ਸੰ
ਤਾਂ ਧਾਰਮਿਕ ਤੌਰ ਤੇ ਸਾਡੇ ਸਾਡੇ ਸਮਾਜ ਨੂੰ ਪ੍ਰੇਰਨਾ ਮਿਲਦੀ ਸੀਗੀ, ਪਰ ਅੱਜ ਉਹ ਘੱਟ ਗਈ ਹੈਗੀ ਆ। ਇਸ ਲਈ ਇਹ ਸਮਾਜ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਸੰਸਥਾ।
ਹਾਂਜੀ, GYAN JYOTI channel ਦੇ ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਸਾਡੇ ਕੋਲ ਆਏ ਨੇ ਸਰਦਾਰ ਸੁਖਮੰਦਰ ਸਿੰਘ ਜੀ ਗੱਜਣਵਾਲਾ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਦੇ ਮੈਂਬਰ ਮਾਸਟਰ ਬਲਦੇਵ ਸਿੰਘ ਜੀ, ਸਰਦਾਰ ਜੱਗਾ ਸਿੰਘ ਜੀ ਕਾਦਰਵਾਲਾ। ਇਹ ਸਰਦਾਰ ਸੁਖਮੰਦਰ ਸਿੰਘ ਜੀ ਗੱਜਣਵਾਲਾ ਮਜ਼੍ਹਬੀ ਸਿੱਖ ਐਸੋਸੀਏਸ਼ਨ ਦੇ ਆਲ ਇੰਡੀਆ ਦੇ ਪ੍ਰਧਾਨ ਨੇ। ਉਹਨਾਂ ਨਾਲ ਅੱਜ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਵੀ। ਹਾਂਜੀ ਸਰਦਾਰ ਸੁਖਮੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ GYAN JYOTI channel ਹੈਗਾ, ਹਾਂ, ਉਹਦਾ ਧੰਨਵਾਦ ਕਰਦਾ ਹੈਗਾ ਅਤੇ ਸਾਰੇ ਮੈਂ ਬੇਨਤੀ ਕਰੂੰਗਾ ਵੀ ਇਸ ਚੈਨਲ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ, ਜਿਹੜਾ ਸਾਡੇ ਆਵਾਜ਼ ਸਾਡੇ ਭਾਈਚਾਰੇ ਦੀ ਹੈਗੀ ਆ, ਉਹ ਸਾਰਿਆਂ ਕੋਲ ਪਹੁੰਚਾਉਂਦਾ ਹੈਗਾ। ਤਾਂ ਮੈਂ ਸਿੱਧੂ ਸਾਹਿਬ ਦਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ ਗੱਜਣਵਾਲਾ ਸਾਹਿਬ, ਇੱਕ ਗੱਲ ਹੋਰ ਹੈ ਵੀ ਤੁਸੀਂ ਆਲ ਇੰਡੀਆ ਮਜ਼੍ਹਬੀ ਸਿੱਖ ਐਸੋਸੀਏਸ਼ਨ ਨੂੰ ਦੇ ਨੁਮਾਇੰਦੇ ਹੋ, ਪ੍ਰਤੀਨਿਧ ਹੋ। ਇਹ ਜਿਹੜੀ ਆਲ ਇੰਡੀਆ ਮਜ਼੍ਹਬੀ ਸਿੱਖ ਐਸੋਸੀਏਸ਼ਨ ਹੈ, ਕਦੋਂ ਹੋਂਦ 'ਚ ਆਈ ਤੇ ਉਹਦੇ ਆਉਣ ਦਾ ਕੀ ਕਾਰਨ ਸੀ?
ਦੇਖੋ ਸਿੱਧੂ ਸਾਹਿਬ, ਜਿਹੜੀ ਇਹ ਐਸੋਸੀਏਸ਼ਨ ਹੈਗੀ ਆ, ਇਹਨੂੰ ਲਗਭਗ ਛੇ ਸਾਲ ਹੋ ਗਏ ਹੈਗੇ ਆ। ਦੋ ਹਜ਼ਾਰ ਅਠਾਰਾਂ ਦੇ ਵਿੱਚ ਹਰਿਆਣੇ ਦੀ ਧਰਤੀ ਸਰ ਸਰਸਾ ਤੋਂ ਸਟਾਰਟ ਹੋਈ ਸੀਗੀ। ਇਹ ਦੋ ਤਿੰਨ ਸਾਲ ਜਿਹੜੀ ਸੀਗੀ ਉੱਥੇ ਜਿਹੜੀ ਸਥਾਨਕ ਰਾਜ ਵਿੱਚ ਚੱਲੀ ਹੈਗੀ ਆ। ਉਸ ਤੋਂ ਬਾਅਦ ਬਾਰਾਂ ਸਤੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਇਹਨੂੰ ਨੈਸ਼ਨਲ ਜਿਹੜੀ ਹੈਗੀ ਆ ਸੰਸਥਾ ਦਾ ਜਿਹੜਾ ਹੈਗਾ ਜਿਹੜਾ ਇਹਨੂੰ ਮਿਲਿਆ ਰੁਤਬਾ। ਤਾਂ ਪਹਿਲੀ ਵਾਰ ਜਿਹੜਾ ਹੈਗਾ ਬਾਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ ਜਿਹੜਾ ਹੈਗਾ ਮੈਨੂੰ ਨੈਸ਼ਨਲ ਪ੍ਰੈਜ਼ੀਡੈਂਟ ਬਣਾਇਆ ਗਿਆ All India Sikh Welfare Association ਦਾ। ਉਦੋਂ ਤੋਂ ਜਿਹੜੀ ਹੈਗੀ ਆ ਇਹ ਪੂਰੇ ਭਾਰਤ ਦੇ ਵਿੱਚ ਪੱਚੀ ਸਟੇਟਾਂ ਦੇ ਵਿੱਚ ਜਿਹੜੀ ਐਸੋਸੀਏਸ਼ਨ ਹੈਗੀ ਆ, ਇਹ ਆਪਣਾ ਕੰਮ ਕਾਰ ਕਰ ਰਹੀ ਹੈਗੀ ਆ ਅਤੇ ਭਾਈਚਾਰੇ ਦੀਆਂ ਸਮੱਸਿਆਵਾਂ ਹੈਗੀਆਂ, ਭਾਈਚਾਰੇ ਦੀ ਆਵਾਜ਼ ਹੈਗੀ ਆ, ਉਹਨੂੰ ਬੁਲੰਦ ਕਰ ਰਹੀ ਹੈ।
ਇਹ ਫਿਰ ਐਸੋਸੀਏਸ਼ਨ ਦੀਆਂ ਹੋਰ ਸਟੇਟਾਂ ਦੇ ਵਿੱਚ ਵੀ ਕੋਈ ਇਕਾਈਆਂ ਹੈਗੀਆਂ?
ਹਾਂ ਬਿਲਕੁਲ ਜੀ, ਇਹਦੀਆਂ ਜਿਹੜੀਆਂ ਪੂਰੇ ਜਿਹੜੇ ਭਾਰਤ ਦੇ ਵਿੱਚ ਤਿੰਨ ਸਟੇਟਾਂ ਵਿੱਚ ਜ਼ਿਆਦਾ ਜਿਹੜੀਆਂ ਵੱਡੀਆਂ ਇਕਾਈਆਂ ਹੈਗੀਆਂ।
ਉਹ ਕਿਹੜੀਆਂ ਕਿਹੜੀਆਂ ਤਿੰਨ ਸਟੇਟਾਂ?
ਜਿਹਦੇ ਵਿੱਚ ਹਾਂ ਜਿਹਦੇ ਵਿੱਚ ਪੰਜਾਬ ਸਭ ਤੋਂ ਵੱਡੀ ਆਬਾਦੀ ਵਾਲਾ, ਜਿੱਥੇ ਸਭ ਤੋਂ ਵੱਡੀ ਆਬਾਦੀ ਪੰਜਾਬ ਦੇ ਵਿੱਚ ਮਜ਼੍ਹਬੀ ਸਿੱਖ ਭਾਈਚਾਰੇ ਦੀ ਹੈਗੀ ਆ। ਜੇ ਆਪਾਂ ਸੈਂਸਸ ਗਿਣਤੀ ਵੇਖੀਏ ਤਾਂ ਜਨਰਲ ਕੈਟਾਗਰੀ ਦੀਆਂ ਵੱਖ-ਵੱਖ ਜਿਹੜੀਆਂ ਬਰਾਦਰੀਆਂ ਹੈਗੀਆਂ ਉਹਨਾਂ ਦੇ ਵਿੱਚ ਦੇਖੀਏ ਜਾਂ ਜੱਟ ਭਾਈਚਾਰੇ ਨੂੰ ਦੇਖੀਏ ਤਾਂ ਸਭ ਤੋਂ ਵੱਡੀ ਜਿਹੜੀ ਆਬਾਦੀ ਹੈਗੀ ਆ, ਲਗਭਗ ਜੇ ਇਸ ਵਕਤ ਮੈਂ ਗੱਲ ਕਰਾਂ ਤਾਂ ਬਾਈ ਪਰਸੈਂਟ ਆਬਾਦੀ ਮਜ਼੍ਹਬੀ ਸਿੱਖ ਭਾਈਚਾਰੇ ਦੀ ਹੈਗੀ ਆ। ਇਹ ਇੱਥੇ ਪੰਜਾਬ ਵਿੱਚ ਬਹੁਤ ਵੱਡਾ ਜਿਹੜਾ ਇਹਦਾ ਆਬਾਦੀ ਹੈਗਾ ਅਤੇ ਬਹੁਤ ਵੱਡਾ ਜਿਹੜਾ ਹੈਗਾ ਇੱਕ ਵੋਟ ਬੈਂਕ ਹੈਗਾ ਇਹਦਾ। ਨੰਬਰ ਦੋ ਜਿਹੜਾ ਹਰਿਆਣੇ ਦੇ ਵਿੱਚ ਹੈਗਾ, ਜਿਹੜੇ ਪੰਜਾਬ ਨਾਲ ਲੱਗਦੇ ਜਿਹੜੇ ਇਲਾਕੇ ਹੈਗੇ ਆ, ਜਿਹੜੇ ਜ਼ਿਲ੍ਹੇ ਹੈਗੇ ਆ ਉੱਥੇ ਬਹੁਤ ਵੱਡਾ ਇਹਦਾ ਜਿਹੜਾ ਨੈਟਵਰਕ ਹੈਗਾ, ਉੱਥੇ ਇਕਾਈਆਂ ਬਣੀਆਂ ਹੋਈਆਂ। ਇਵੇਂ ਰਾਜਸਥਾਨ ਦੇ ਵਿੱਚ ਜਿਹੜੇ ਨਾਲ ਲੱਗਦੇ ਪੰਜਾਬ ਦੇ ਹਨੂੰਮਾਨਗੜ੍ਹ ਹੈਗਾ, ਗੰਗਾ ਸ੍ਰੀ ਗੰਗਾ ਨਗਰ ਹੈਗਾ, ਉਹਦੇ ਵਿੱਚ ਜਿਹੜਾ ਬਹੁਤ ਵਧੀਆ ਵਰਕ ਕਰਦੀ ਹੈਗੀ ਆ ਅਤੇ ਆਪਣਾ ਜਿਹੜਾ ਪ੍ਰਭਾਵ ਹੈਗਾ ਐਜ ਵੋਟ ਬੈਂਕ ਉਹ ਦਿਖਾਉਣ ਦੇ ਵਿੱਚ ਕਾਮਯਾਬ ਹੋਈ ਹੈ ਅਤੇ ਪੱਚੀ ਸਟੇਟਾਂ ਵਿੱਚ ਇਹਦਾ ਨੈਟਵਰਕ ਹੈਗਾ।
ਫਿਰ ਤੁਸੀਂ ਪੰਜਾਬ ਦੀ ਗੱਲ ਕੀਤੀ ਹੈ ਤੇ ਪੰਜਾਬ ਦੇ ਵਿੱਚ ਤੁਸੀਂ ਕਹਿੰਦੇ ਵੀ ਬਾਈ ਪਰਸੈਂਟ ਜਿਹੜਾ ਹੈਗਾ ਜਨਸੰਖਿਆ ਦੇ ਅਨੁਪਾਤ ਦੇ ਨਾਲ ਇਹਨਾਂ ਦੀ ਜਿਹੜੀ ਜਨਸੰਖਿਆ ਇੱਥੇ ਹੈਗੀ ਹੈ। ਜੇਕਰ ਤੁਸੀਂ ਮਤਲਬ ਅੱਜ ਦੇਖਿਆ ਜਾਵੇ ਤਾਂ ਫਿਰ ਇਹ ਪਛੜੇ ਹੋਏ ਤਬਕੇ ਕਿਉਂ ਹੈ ਇੰਨਾ, ਇਹਨਾਂ ਨੂੰ ਪਛਾੜਿਆ ਕਿਉਂ ਗਿਆ ਜੇ ਇਹਨਾਂ ਦਾ ਪ੍ਰਤੀਨਿਧ ਇੰਨਾ ਅਨੁਪਾਤ ਹੈ? ਕਿਉਂਕਿ ਇਹਨਾਂ ਦੀ ਹਿੱਸੇਦਾਰੀ ਜਿਹੜੀ ਹੈਗੀ ਹੈ ਉਹ ਮੈਂ ਵੱਖ-ਵੱਖ ਜਿਹੜੇ ਨੁਕਤੇ ਉਹਨਾਂ ਨਾਲ ਸਾਂਝੀ ਤਾਂ ਬਾਅਦ ਚ ਕਰਾਂਗਾ, ਪਰ ਇਹ ਇਹਦਾ ਕਾਰਨ ਆ ਵੀ ਇਹਦਾ ਰਾਜਨੀਤਿਕ ਪੱਖ ਜੇ ਲਈਏ, ਰਾਜਨੀਤਿਕ ਪੱਖ ਤੋਂ ਇਹਦੀ ਹਿੱਸੇਦਾਰੀ ਕਿਉਂ ਇੰਨੀ ਪਿੱਛੇ?
ਅਸਲ ਦੇ ਵਿੱਚ ਜਿਹੜਾ ਇਹ ਵੱਡੀ ਆਬਾਦੀ ਹੈਗੀ ਆ, ਹੁਣ ਤੱਕ ਜੀ ਦੇਖੀਏ ਇਹਦਾ ਬੈਕਗਰਾਉਂਡ ਦੇਖੀਏ ਤਾਂ ਜਿਹੜਾ ਇਹਦਾ ਵਿੱਦਿਅਕ ਜਿਹੜਾ ਹੈਗਾ ਜਿਹੜਾ ਪੱਧਰ ਜਿਹੜਾ ਹੈਗਾ ਜਾਂ ਵਿੱਦਿਅਕ ਤੌਰ 'ਤੇ ਬਹੁਤ ਜਿਹੜੇ ਲੋਕ ਹੈਗੇ ਜ਼ਿਆਦਾ ਪੜ੍ਹੇ ਨਹੀਂ ਸੀਗੇ, ਔਰ ਜਿੱਥੇ ਜਿਵੇਂ ਜਿਵੇਂ ਉਹਨਾਂ ਦਾ ਆਰਥਿਕ ਪੱਧਰ ਜਿਹੜਾ ਹੈਗਾ ਅਸੀਂ ਅਪਲਿਫਟ ਕੀਤਾ ਹੈ ਥੋੜ੍ਹਾ ਬਹੁਤਾ, ਤਾਂ ਜਿੰਨਾਂ ਲੋਕਾਂ ਨੂੰ ਇਹਦੀ ਚੇਤਨਾ ਆਈ ਹੈਗੀ ਆ ਉਹਨਾਂ ਲੋਕਾਂ ਨੇ ਜਿਹੜੇ ਕਾਰਨ ਲੱਭੇ ਹੈਗੇ ਆ ਇਹ ਵੱਡਾ ਵਰਗ ਹੈਗਾ, ਇਹ ਪਛੜਿਆ ਕਿਉਂ ਹੈਗਾ ਜਾਂ ਇਹ ਇਹਦੇ ਪਿੱਛੇ ਰਹਿਣ ਦੇ ਕਾਰਨ ਕੀ ਹੈਗੇ ਆ, ਤਾਂ ਉਹਦੇ ਵਿੱਚ ਬਹੁਤ ਸਾਰੇ ਕਾਰਨ ਆਉਂਦੇ ਹੈਗੇ ਆ। ਵਿੱਦਿਅਕ ਕਾਰਨ ਹੋ ਗਿਆ, ਆਰਥਿਕ ਕਾਰਨ ਹੋ ਗਿਆ, ਕਿਉਂਕਿ ਜਿਹੜਾ ਇਹ ਭਾਈਚਾਰਾ ਹੈਗਾ ਜਿਹਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਸਿੱਖ ਧਰਮ ਦੇ ਵਿੱਚ, ਆਪਣੇ ਲਈ ਉਹਨਾਂ ਨੇ ਜਿਹੜਾ ਹੈਗਾ ਕਦੇ ਜਿਹੜਾ ਹੱਕ ਨਹੀਂ ਮੰਗਿਆ ਜਾਂ ਆਪਣੇ ਲਈ ਕੋਈ ਲੜਾਈ ਨਹੀਂ ਲੜੀ ਗਈ, ਦੂਜਿਆਂ ਦੀ ਸਿੱਖ ਪੰਥ ਦੀ ਲੜਾਈ ਲੜਦਾ ਰਿਹਾ ਹੈਗਾ। ਪਰ ਦੁਖਾਂਤ ਇਸ ਗੱਲ ਦਾ ਹੈਗਾ ਵੀ ਸਿੱਖ ਪੰਥ ਦੀਆਂ ਉਹ ਧਿਰਾਂ ਜਿਹੜੀਆਂ ਜਿਨ੍ਹਾਂ ਨੇ ਇਹਨਾਂ ਨੂੰ ਯੂਜ਼ ਕੀਤਾ, ਪਰ ਇਹਨਾਂ ਨੂੰ ਨਾ ਤਾਂ ਆਰਥਿਕ ਤੌਰ 'ਤੇ ਜਿਹੜਾ ਬਰਾਬਰ ਲਿਆਉਣ ਵਾਸਤੇ ਕੋਈ ਉਹਨੂੰ ਉਪਰਾਲਾ ਕੀਤਾ, ਨਾ ਸਮਾਜਿਕ ਸਨਮਾਨ ਦੇਣ ਦੀ ਉਹਨਾਂ ਨੇ ਗੱਲ ਕੀਤੀ, ਨਾ ਧਾਰਮਿਕ ਤੌਰ 'ਤੇ ਉਹਨਾਂ ਦੀਆਂ ਕੁਰਬਾਨੀਆਂ ਉਹਨਾਂ ਨੂੰ ਹਾਈਲਾਈਟ ਕਰਕੇ ਉਹਨਾਂ ਨੂੰ ਬਣਦਾ ਜਿਹੜਾ ਮਾਨ ਸਤਿਕਾਰ, ਉਹਨਾਂ ਦੇ ਬਜ਼ੁਰਗਾਂ ਦਾ ਮਾਨ ਸਤਿਕਾਰ, ਉਹਨਾਂ ਜਨਮ ਦਿਹਾੜੇ ਹੈਗੇ ਜਾਂ ਉਹਨਾਂ ਦੀ ਵਰਸੀਆਂ ਹੈਗੀਆਂ, ਉਹ ਨਹੀਂ ਮਨਾਈਆਂ ਗਈਆਂ। ਇਸ ਲਈ ਮੈਂ ਸਮਝਦਾ ਵੀ ਇਹ ਇਹ ਜਿਹੜਾ ਵਰਗ ਹੈਗਾ ਸਿਰਫ ਸਿੱਖ ਪੰਥ ਦੀ ਕੁਰਬਾਨੀਆਂ ਦੇ ਵਿੱਚ ਲੱਗਾ ਰਿਹਾ ਹੈਗਾ ਅਤੇ ਆਪਣਾ ਆਰਥਿਕ ਜਿਹੜਾ ਪੱਖ ਹੈਗਾ ਮਜ਼ਬੂਤ ਕਰਨ ਦੇ ਲਈ, ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਉੱਨੀ ਸੌ ਬਹੱਤਰ ਦੇ ਵਿੱਚ ਲੈਂਡ ਲੈਂਡ ਸੀਲਿੰਗ ਐਕਟ ਬਣਾਇਆ ਗਿਆ ਸੀ ਉੱਨੀ ਸੌ ਬਹੱਤਰ ਵਿੱਚ, ਉਹ ਅੱਜ ਤੱਕ ਲਾਗੂ ਨਹੀਂ ਹੋਇਆ, ਕਿਉਂਕਿ ਉਹਦਾ ਕਾਰਨ ਇਹ ਹੈਗਾ ਜਿਹੜੀਆਂ ਇੱਥੇ ਭਾਰੂ ਧਿਰਾਂ ਹੈਗੀਆਂ, ਸੱਤਾ ਵਿੱਚ ਕਾਬਜ਼ ਧਿਰਾਂ ਹੈਗੀਆਂ, ਭਾਵੇਂ ਵੱਖ ਵੱਖ ਪਾਰਟੀਆਂ ਦੇ ਜ਼ਰੀਏ ਆਉਂਦੀਆਂ ਰਹੀਆਂ ਹੈਗੀਆਂ, ਉਹਨਾਂ ਨੇ ਆਪਣੇ ਪੱਗਾਂ ਬਦਲੀਆਂ, ਝੰਡੇ ਬਦਲੇ, ਡੰਡੇ ਬਦਲੇ, ਪਰ ਇਹ ਕਿ ਪਾਲਿਸੀ ਇੱਕ ਹੈਗੀ ਆ ਇਹਨਾਂ ਲੋਕਾਂ ਨੂੰ ਆਰਥਿਕ ਤੌਰ 'ਤੇ ਦਬਾ ਕੇ ਰੱਖਣਾ ਹੈਗਾ, ਯਾਨੀ ਘੜੰਮ ਚੌਧਰੀ ਵਾਲੀ ਸੋਚ ਅੱਜ ਵੀ ਬਰਕਰਾਰ ਹੈਗੀ। ਇਸ ਵਾਸਤੇ ਜਿਹੜਾ ਹੈਗਾ ਨਾ ਤਾਂ ਜ਼ਮੀਨ ਮਿਲੀ ਉਹਨਾਂ ਨੂੰ, ਨਾ ਕੋਈ ਬਿਜ਼ਨਸ ਕਾਰੋਬਾਰ ਵਾਸਤੇ ਉਹਨਾਂ ਨੂੰ ਬਣਦੇ ਜਿਹੜੇ ਹੈਗੇ ਆ ਸਰਕਾਰੀ ਤੌਰ 'ਤੇ ਜਿਹੜੇ ਲੋਨ ਫੈਸਿਲਿਟੀ ਹੈਗੀਆਂ ਜਾਂ ਉਹਨਾਂ ਦੇ ਹੁਨਰਮੰਦ ਇੱਕ ਜਿਹੜੀ ਹੈ ਕੈਟਾਗਰੀ ਹੁੰਦੀ ਆ, ਉਹਨੂੰ ਹੁਨਰਮੰਦ ਬਣਾ ਕੇ ਲੋਨ ਦੇਣ ਵਾਸਤੇ, ਉਹਨਾਂ ਦਾ ਕਾਰੋਬਾਰ ਚਲਾਉਣ ਵਾਸਤੇ ਨਾ ਸਰਕਾਰ ਨੇ ਧਿਆਨ ਦਿੱਤਾ ਹੈਗਾ। ਇਸ ਵਾਸਤੇ ਜਿਹੜਾ ਹੈਗਾ ਮੈਂ ਸਮਝਦਾ ਹੈਗਾ ਵੀ ਪਛੜੇਪਣ ਦੇ ਕਾਰਨ ਰਹੇ ਆ, ਜਿਹਦੇ ਕਰਕੇ ਰਾਜਨੀਤਿਕ ਜਿਹੜੀ ਹੈਗੀ ਆ ਚੇਤਨਾ ਉਹਦੇ ਵਿੱਚ ਕਮੀ ਰਹੀ ਆ ਅਤੇ ਉਹ ਹਿੱਸੇਦਾਰੀ ਜਿਹੜੀ ਵਾਲੀ ਗੱਲ ਹੈਗੀ ਆ ਉਹ ਨਹੀਂ ਮਿਲੀ ਉਹਨਾਂ ਨੂੰ।
ਮਤਲਬ ਪੰਜਾਬ ਦੇ ਵਿੱਚ ਭਾਵੇਂ ਇਹਨਾਂ ਦੀ ਜਨਸੰਖਿਆ ਅਨੁਪਾਤ ਭਾਵੇਂ ਜ਼ਿਆਦਾ ਹੈ, ਪਰ ਇਹ ਗੱਲ ਤਾਂ ਮੰਨਣਾ ਪੈਣਾ ਵੀ ਇਹਨਾਂ ਦਾ ਰਾਜਨੀਤਿਕ ਪਛੜਾਪਣ ਵੀ ਹੈ, ਸਮਾਜਿਕ ਪਛੜਾਪਣ ਵੀ ਹੈ, ਆਰਥਿਕ ਪਛੜਾਪਣ ਵੀ ਹੈ, ਵਿੱਦਿਅਕ ਪਛੜਾਪਣ ਵੀ ਹੈ ਤੇ ਧਾਰਮਿਕ ਪਛੜਾਪਣ ਵੀ। ਇਹ ਤੁਹਾਡੀ ਗੱਲ ਤੋਂ ਇਹ ਮਹਿਸੂਸ ਹੋ ਰਿਹਾ।
ਬਿਲਕੁਲ ਬਿਲਕੁਲ ਇਹ ਗੱਲ ਹੈਗੀ ਆ, ਕਿਉਂਕਿ ਧਾਰਮਿਕ ਪੱਖ ਦੀ ਗੱਲ ਕਰੀਏ ਅਸੀਂ ਤਾਂ ਗੁਰੂ ਸਾਹਿਬਾਨ ਨੇ ਸਾਨੂੰ ਲਗਭਗ ਬਹੁਤ ਸਾਲ ਪਹਿਲਾਂ, ਸੋਲਾਂ ਸੌ ਨੜਿਨਵੇਂ ਤੋਂ ਪਹਿਲਾਂ, ਸੋਲਾਂ ਸੌ ਪਝੱਤਰ ਦੇ ਵਿੱਚ ਬਾਬਾ ਜੀਵਨ ਸਿੰਘ ਨੂੰ ਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦੇ ਕੇ ਮਜ਼੍ਹਬੀ ਸਿੱਖ ਦਾ ਖਿਤਾਬ ਦਿੱਤਾ ਉਹਨਾਂ ਨੇ ਵੀ ਮੇਰੇ ਬੇਟੇ ਹੈਗੇ ਆ, ਇਹ ਸਾਡੇ ਪੰਥ ਦੀ ਜਿਹੜੀ ਇੱਕ ਜਿਹੜੀ ਹਰਿਆਵਲ ਦਸਤਾ ਹੈਗਾ ਜਿਹਨੇ ਕੁਰਬਾਨੀਆਂ ਕੀਤੀਆਂ ਹੈਗੀਆਂ। ਪਰ ਅੱਜ ਤੱਕ ਉਸ ਜਿਹੜਾ ਹਰਿਆਵਲ ਦਸਤੇ ਨੂੰ, ਮਜ਼੍ਹਬੀ ਸਿੱਖ ਭਾਈਚਾਰੇ ਨੂੰ ਜਿਹੜਾ ਉਹਨਾਂ ਦਾ ਸਤਿਕਾਰ ਬਣਦਾ ਸੀਗਾ ਜਾਂ ਉਹਨਾਂ ਦਾ ਸਨਮਾਨ ਬਣਦਾ ਸੀਗਾ, ਉਹ ਨਹੀਂ ਦਿੱਤਾ ਗਿਆ ਧਾਰਮਿਕ ਤੌਰ ਨਾ ਨਾ ਸਰਕਾਰ ਨੇ ਦਿੱਤਾ ਹੈਗਾ।
ਮਤਲਬ ਧਾਰਮਿਕ ਨਾ ਹੀ ਧਾਰਮਿਕ ਸੰਪਰਦਾਵਾਂ ਨੇ ਦਿੱਤਾ ਤੇ ਨਾ ਹੀ ਸਰਕਾਰਾਂ ਨੇ ਇਹਦੇ ਵੱਲ ਵਿਸ਼ੇਸ਼।
ਇਸ ਵਾਸਤੇ ਜਿਹੜਾ ਧਾਰਮਿਕ ਤੌਰ 'ਤੇ ਜਿਹੜੇ ਉਹਨਾਂ ਦੇ ਜਿਹੜੇ ਵੱਡੇ ਯੋਧੇ ਸੀਗੇ, ਉਹਨਾਂ ਨੂੰ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈਗੀ ਆ ਵੀ ਅਸੀਂ ਉਹਨਾਂ ਨੂੰ ਜਿਹੜਾ ਹੈਗਾ, ਜੇ ਬਾਬਾ ਦੀਪ ਸਿੰਘ ਦੀ ਗੱਲ ਕਰਾਂ, ਉਹਨੂੰ ਉਹਨਾਂ ਨੂੰ ਜਿਹੜਾ ਹੈਗਾ ਆਪਦੇ ਪੱਖ ਵਿੱਚ, ਆਪਦੇ ਧਰਮ ਵਿੱਚ, ਆਪਦੇ ਕਾਸਟ ਨਾਲ ਜੋੜ ਕੇ ਵੇਖਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਹਰੀ ਸਿੰਘ ਨਲਵਾ ਨੂੰ ਹੈਗਾ ਨਾ, ਜਿਹਨੂੰ ਨਲਵਾ ਆਪਾਂ ਨਲਵਾ ਕਿਹਾ ਜਾਂਦਾ, ਨਲਵਾ ਅਸਲ ਦੇ ਵਿੱਚ ਹੈਗਾ, ਉਹਨੂੰ ਵੀ ਜਿਹੜਾ ਆਪਦੇ ਜਿਹੜਾ ਗੋਤ ਦੇ ਵਿੱਚ ਨਾਰ ਲਾ ਕੇ ਉਹਨਾਂ ਨੂੰ ਆਪਦੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਗਈ ਆ। ਇਸ ਲਈ ਜਿਹੜਾ ਹੈਗਾ ਧਾਰਮਿਕ ਤੌਰ 'ਤੇ ਵੀ ਬਹੁਤ ਵੱਡੇ ਵਿਤਕਰੇ ਹੋਏ ਆ। ਹੁਣ ਸਾਡੇ ਜਿਹੜੇ ਭਾਈਚਾਰੇ ਨੂੰ ਸਾਡੀਆਂ ਧਰਮ ਜਥੇਬੰਦੀਆਂ ਹੈਗੀਆਂ ਜਾਂ ਆਲ ਇੰਡੀਆ ਸਿੱਖ ਵੈਲਫੇਅਰ ਐਸੋਸੀਏਸ਼ਨ ਹੈਗੀ ਆ, ਉਹ ਆਪਣੇ ਬਜ਼ੁਰਗਾਂ ਦਾ ਜਿਹੜਾ ਜਨਮ ਦਿਹਾੜੇ ਮਨਾ ਕੇ ਆਪਣੇ ਲੋਕਾਂ ਵਿੱਚ ਉਹਨੂੰ ਦੱਸ ਰਹੀ ਹੈਗੀ ਆ ਵੀ ਤੁਹਾਡੇ ਬਜ਼ੁਰਗ ਹੈਗੇ ਆ ਜਿਨ੍ਹਾਂ ਦੀ ਕੁਰਬਾਨੀ।
ਨਹੀਂ, ਇਹ ਤੁਸੀਂ ਇਹ ਧਰਮ ਦੀ ਗੱਲ ਤਾਂ ਤੁਸੀਂ ਥੋੜ੍ਹਾ ਜਿਹਾ ਪਿੱਛੇ ਜ਼ਿਆਦਾ ਚਲੇ ਗਏ। ਹੁਣ ਕਿਸਾਨ ਜਥੇਬੰਦੀਆਂ ਜਿਹਦੇ ਵਿੱਚ ਵੀ ਕਾਫੀ ਕਈ ਨਾਮਵਰ ਚਿਹਰੇ ਅੱਗੇ ਆਏ ਸੀ ਮੇਰਾ ਖਿਆਲ ਹੈ।
ਆ ਦੇਖੋ, ਹੁਣ ਵਰਤਮਾਨ ਵਿੱਚ ਦੇਖੀਏ ਤਾਂ ਵਰਤਮਾਨ ਸਮੇਂ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਜਿਨ੍ਹਾਂ ਦਾ ਮੈਂ ਜ਼ਿਕਰ ਕਰਨਾ ਚਾਹੂੰਗਾ। ਇੱਕ ਜਦੋਂ ਅੱਤਵਾਦ ਦਾ ਸਮਾਂ ਸੀਗਾ, ਇੱਕ ਪੂਹਲਾ ਨਿਹੰਗ ਜਿਹਨੇ ਛੋਟੇ ਛੋਟੇ ਬੱਚਿਆਂ ਨਾਲ ਬਲਾਤਕਾਰ ਕੀਤੇ, ਛੋਟੇ ਬੱਚਿਆਂ ਨੂੰ ਜਿਉਂਦੇ ਸਾੜਤਾ ਅਤੇ ਸਾਡੇ ਜਿਹੜੇ ਸਿੱਖ ਨੌਜਵਾਨ ਨੌਜਵਾਨ ਸੀ ਉਹਨਾਂ ਨੂੰ ਕਤਲ ਕਰਕੇ, ਉਹਨਾਂ ਨੂੰ ਵੱਢ ਟੋਕ ਕੇ, ਉਹਨੂੰ ਉਹਨੂੰ ਉਬਲਦੇ ਪਾਣੀ ਵਿੱਚ ਜਿਹੜਾ ਉਬਾਲ ਕੇ ਜਿਹੜਾ ਹੈਗਾ ਉਹਨਾਂ ਦੀ ਲਾਸ਼ਾਂ ਖੁਰਦ-ਬੁਰਦ ਕੀਤੀਆਂ। ਤਾਂ ਉਸ ਪਾਪੀ ਪੂਹਲੇ ਨੂੰ ਸੋਧਾ ਲਾਉਣ ਵਾਲਾ ਜਿਹੜਾ ਹੈਗਾ ਵਰਤਮਾਨ ਯੋਧਾ ਜਿਹੜਾ ਸਾਡਾ ਹਰਚੰਦ ਸਿੰਘ ਖਾਲਸਾ, ਜਿਹੜਾ ਜਲੰਧਰ ਤੋਂ ਇਲੈਕਸ਼ਨ ਲੜ ਰਿਹਾ ਹੈਗਾ, ਤਾਂ ਉਹਦੀ ਜਿਹੜੀ ਆ ਅਣਦੇਖੀ ਕੀਤੀ ਜਾ ਰਹੀ ਹੈਗੀ ਆ, ਉਹਨੂੰ ਪੰਥਕ ਦਾ ਮੰਨ ਕੇ ਉਹਨੂੰ ਇੱਕ ਕਾਸਟ ਨਾਲ ਜੋੜ ਕੇ ਹੈਗਾ ਉਹਦੀ ਜਿਹੜੀ ਕੁਰਬਾਨੀ ਨੂੰ ਛਟਿਆਇਆ ਜਾ ਰਿਹਾ ਹੈਗਾ।
ਨਹੀਂ ਤਾਂ ਤੁਸੀਂ ਫਰੀਦਕੋਟ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਆ, ਇੱਥੇ ਵੀ ਤਾਂ ਉਹ ਸਰਬਜੀਤ ਸਿੰਘ ਮਤਲਬ ਬੇਅੰਤ ਸਿੰਘ ਦਾ ਜਿਹੜਾ ਬੇਟਾ ਹੈਗਾ,
ਹਾਂ, ਬਿਲਕੁਲ ਹੈਗਾ। ਉਹਨੂੰ ਵੀ ਜਿਹੜਾ ਹੈਗਾ ਸਰਬਜੀਤ ਸਿੰਘ ਖਾਲਸਾ ਜਿਹੜਾ ਹੈਗਾ, ਭਾਈ ਬੇਅੰਤ ਸਿੰਘ ਦੇ ਜਿਹੜੇ ਸੁਪੁੱਤਰ ਹੈਗੇ ਆ, ਬਹੁਤ ਵੱਡੀ ਕੁਰਬਾਨੀ ਹੈਗੀ ਆ, ਜਿਨ੍ਹਾਂ ਨੇ ਅਕਾਲ ਤਖਤ ਢਾਉਣ ਵਾਲੀ ਜਿਹੜੀ ਆ ਜਿਹੜੀ ਪ੍ਰਾਈਮ ਮਿਨਿਸਟਰ ਸੀਗੀ ਉਸ ਸਮੇਂ ਦੀ ਇੰਦਰਾ ਗਾਂਧੀ, ਉਹ ਤੋਂ ਬਦਲਾ ਲਿਆ ਸੀਗਾ। ਤਾਂ ਉਸ ਪਰਿਵਾਰ ਦੀ ਕੁਰਬਾਨੀ ਨੂੰ ਵੀ ਜਿਹੜਾ ਹੈਗਾ ਇਸ ਲਈ ਜਿਹੜਾ ਹੈਗਾ ਛੋਟਾ ਕਰਕੇ ਦੇਖਿਆ ਜਾ ਰਿਹਾ ਹੈਗਾ ਜਾਂ ਉਹਨੂੰ ਘੱਟ ਕਰਕੇ ਜਿਹੜਾ ਹੈਗਾ ਦੇਖਿਆ ਜਾ ਰਿਹਾ ਹੈਗਾ, ਕਿਉਂਕਿ ਉਹ ਇੱਕ ਐਸਸੀ ਕੈਟਾਗਰੀ ਨਾਲ ਸੰਬੰਧ ਰੱਖਦਾ ਹੈਗਾ। ਤੇ ਇਹ ਵਿਤਕਰਾ ਜਿਹੜਾ ਹੈਗਾ। ਦੂਜੇ ਪਾਸੇ ਜਿਹੜਾ ਭਾਈ
ਕਿਸਾਨ ਜਥੇਬੰਦੀਆਂ ਦਾ ਜਿਹੜਾ ਸੀਗਾ ਮਸਲਾ ਜਦੋਂ ਉੱਠਿਆ, ਉਦੋਂ ਵੀ ਇੱਕ ਮੁੰਡਾ ਕਾਫੀ ਪਾਪੂਲਰ ਹੋਇਆ ਸੀਗਾ।
ਬਿਲਕੁਲ ਬਿਲਕੁਲ ਹੈਗਾ, ਮੈਂ ਉਹਦੀ ਗੱਲ ਕਰਨ ਲੱਗਾ ਸੀਗਾ ਵੀ ਸਾਡੇ ਜੱਗੀ ਪੰਧੇਰ ਹੋਇਆ ਹੈਗਾ, ਜਦੋਂ ਤੇਰਾਂ ਮਹੀਨੇ ਸੰਘਰਸ਼ ਚੱਲਿਆ ਕਿਸਾਨਾਂ ਦਿੱਲੀ ਦੇ ਵਿੱਚ, ਤਾਂ ਉਸ ਸਮੇਂ ਜਿਹੜਾ ਹੈਗਾ ਲਗਭਗ ਛੱਬੀ ਜਨਵਰੀ ਦੇ ਨੇੜੇ ਤੇੜੇ ਜਿਹੜਾ ਸੀਗਾ ਜੱਗੀ ਬਾਬਾ ਜਿਹੜਾ ਸੀਗਾ, ਜਿਹਨੂੰ ਘੇਰਾ ਪਾ ਕੇ ਤੇ ਉਹਦੀ ਬਹੁਤ ਕੁੱਟਮਾਰ ਕੀਤੀ, ਖੂਨੋ ਖੂਨ ਕਰਤਾ ਸੀਗਾ। ਤਾਂ ਉਹ ਇਸ ਗੱਲ ਲਈ ਲੜਿਆ ਰਿਹਾ ਕਿ ਮੈਂ ਪੱਗ ਲੈ ਕੇ ਜਾਣੀ ਹੈਗੀ ਆ। ਉਹਨੇ ਆਪਦਾ ਸਿਰ ਪੜਵਾ ਲਿਆ, ਆਪਦਾ ਆਪਦੇ ਟਾਂਕੇ ਲਵਾ ਲਏ ਉਹਨੇ, ਪਰ ਉਹਨੇ ਪੱਗ ਦੀ ਖਾਤਰ ਜਿਹੜੀ ਸੀਗੀ ਹਾਂ ਜਿਹੜੇ ਉਹਨੇ ਨਾਅਰੇ ਬੁਲੰਦ ਕੀਤੇ ਹੈਗੇ ਆ ਵੀ ਸਿੱਖ ਇਹ ਕੌਮ ਡਰਨ ਵਾਲੀ ਨਹੀਂ। ਉਸ ਸਮੇਂ ਵੀ ਜਿਹੜੇ ਸਿੱਖਾਂ ਦੀ ਲੱਥੀ ਹੋਈ ਪੱਗ ਸੀਗੀ, ਜੱਗੀ ਪੰਧੇਰ ਨੇ ਜਿਹੜਾ ਹੈਗੀ ਆ ਉਹ ਬਚਾਈ ਹੈਗੀ।
ਉਹਦੇ 'ਚ ਕਈ ਜਥੇਬੰਦੀਆਂ ਨੇ ਤਾਂ ਉਹਦੀ ਮਾੜੀ ਮੋਟੀ ਮਦਦ ਕੀਤੀ ਹੈ, ਪਰ ਉਨੀ ਵੱਡੀ ਪੱਧਰ ਤੇ ਨਹੀਂ ਜਿੰਨਾ ਮਤਲਬ ਹੋਰ ਕਈ ਲੋਕਾਂ ਨੂੰ ਉਛਾਲਿਆ ਜਾਂਦਾ। ਤੁਹਾਡਾ ਮਤਲਬ ਕਹਿਣ ਦਾ ਭਾਵ ਹੈ।
ਹਾਂ ਬਿਲਕੁਲ, ਇਹ ਗੱਲ ਮੈਂ ਕਹਿਣ ਦੇ ਵਿੱਚ ਮੈਨੂੰ ਕੋਈ ਗੁਰੇਜ਼ ਨਹੀਂ ਗਾ ਕਿ ਜਿਹੜੇ ਘੜਾਮ ਚੌਧਰੀ ਭਾਵੇਂ ਧਾਰਮਿਕ ਸੰਸਥਾ 'ਤੇ ਕਾਬਜ਼ ਹੈਗੇ ਆ ਜਾਂ ਰਾਜਨੀਤਿਕ ਸੱਤਾ ਦੇ ਉੱਪਰ ਕਾਬਜ਼ ਹੈਗੇ ਆ, ਉਹਨਾਂ ਨੇ ਜੱਗੀ ਪੰਧੇਰ ਦੀ ਕੁਰਬਾਨੀ ਨੂੰ ਵੀ ਜਿਹੜਾ ਹੈਗਾ ਉਹ ਜਾਤੀ ਨਾਲ ਜੋੜ ਕੇ ਉਹਨੂੰ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਘੱਟ ਕੁਰਬਾਨੀ ਵਾਲੇ ਜਿਹੜਾ ਸਿੱਖ ਦੇ ਤੌਰ 'ਤੇ ਵੇਖਿਆ ਹੈਗਾ। ਉਹਨੂੰ ਪੰਥਕ ਜਿਹੜਾ ਹੈਗਾ ਇੱਕ ਜਿਹੜਾ ਸਿੱਖ ਚਿਹਰਾ ਹੁੰਦਾ ਹੈਗਾ, ਉਹ ਮਾਨ ਸਨਮਾਨ ਅਤੇ ਉਹ ਰੁਤਬਾ ਜਾਂ ਉਹ ਮਦਦ ਨਹੀਂ ਕੀਤੀ ਉਹਨਾਂ ਨੇ ਹੈਗੀ ਆ। ਇਸ ਲਈ ਇਹ ਸਮਾਜ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਸੰਸਥਾ ਵੱਲੋਂ, ਤਾਂ ਜੋ ਸਾਨੂੰ ਪੂਰਨ ਜਿਹੜੀ ਨੁਮਾਇੰਦਗੀ ਮਿਲੇ।
ਧੰਨਵਾਦ ਜੀ ਸਰਦਾਰ ਸੁਖਮੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ, ਤੁਹਾਡੇ ਚੈਨਲ ਦਾ ਜੀ,
ਤੁਸੀਂ ਆਪਣੀ ਟੀਮ ਦੇ ਸਮੇਤ ਅੱਜ ਤੁਸੀਂ ਸਾਡੇ ਇਸ ਚੈਨਲ ਦੇ ਰੂਬਰੂ ਹੋਏ ਹੋ। ਤੁਹਾਡਾ ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਵਿੱਚੋਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ।
ਸਿੱਧੂ ਸਾਹਿਬ, ਤੁਹਾਡੇ ਚੈਨਲ ਦਾ, GYAN JYOTI ਦਾ ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਸਾਰਾ ਧੰਨਵਾਦ, ਜਿਨ੍ਹਾਂ ਨੇ ਇਸ ਗੱਲ ਨੂੰ ਹਾਈਲਾਈਟ ਕੀਤਾ, ਭਾਈਚਾਰੇ ਦੀਆਂ ਜਿਹੜੀਆਂ ਹੈਗੀਆਂ ਸਥਿਤੀ ਨੂੰ ਬਿਆਨ ਕੀਤਾ ਹੈਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।